ਮੁਕੇਰੀਆਂ ਚ ਗੁਲਜਾਰ ਟਾਬੇ ਦੇ ਨਜ਼ਦੀਕ ਸਬਜ਼ੀਆਂ ਦੀ ਕਾਸ਼ਟ ਕਰਨ ਵਾਲੇ ਪ੍ਰਵਾਸੀ ਕਿਸਾਨ ਪਰਿਵਾਰਾਂ ਦੇ ਕੁੱਲ ਵਿੱਚ ਭਿਆਨਕ ਅੱਗ ਲੱਗ ਗਈ ਜਿਸ ਕਾਲ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤੂੜੀ ਅਤੇ ਲੱਕੜ ਦੇ ਬਣੇ ਮਕਾਨਾਂ ਵਿੱਚ ਪਿਆ ਸਾਰਾ ਸਮਾਨ ਤੇ ਨਗਦੀ ਸੜ ਕੇ ਸੁਆਹ ਹੋ ਗਈ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਅੱਗ ਨੇ ਲੱਕੜ ਦੇ ਬਣੇ ਮਕਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਤੇ ਅੱਗ ਤੇਜ਼ੀ ਨਾਲ ਫੈਲ ਗਈ ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਪਰ ਉਦੋਂ ਤੱਕ ਅੱਗ ਵਿੱਚ ਸਭ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀ ਕੁਲਦੇ ਮਾਲਕ ਬਾਲ ਹੁਸੈਨ ਨੇ ਦੱਸਿਆ ਕਿ ਉਹ ਮਕੇਰੀਆਂ ਖਨਪੁਰ ਦੇ ਨਜ਼ਦੀਕ ਗੁਲਜਾਰ ਢਾਬੇ ਦੇ ਪਿੱਛੇ ਸਬਜ਼ੀ ਬੀਜਣ ਦਾ ਕੰਮ ਕਰਦੇ ਹਨ ਅਤੇ ਉਹ ਟੋਟਲ 24 ਕਿੱਲਾਂ ਵਿੱਚ ਸਬਜ਼ੀ ਬੀਜਦੇ ਹਨ ਤੇ ਉਹ 4-5 ਸਾਲ ਤੋਂ ਇੱਥੇ ਰਹਿ ਰਹੇ ਹਨ ਇਸ ਜਗ੍ਹਾ ਉੱਤੇ ਉਹਨਾਂ ਦੇ ਦੋ ਪਰਿਵਾਰ ਰਹਿੰਦੇ ਹਨ ਜੋ ਕਿ ਸਬਜ਼ੀ ਗਾਉਣ ਦਾ ਤੇ ਵੇਚਣ ਦਾ ਕੰਮ ਕਰਦੇ ਹਨ ਦੁਪਹਿਰ ਦੇ ਸਮੇਂ ਉਹਨਾਂ ਦਾ ਪੂਰਾ ਪਰਿਵਾਰ ਸਬਜ਼ੀ ਤੋੜਨ ਗਿਆ ਹੋਇਆ ਸੀ ਤੇ ਉਹਨਾਂ ਦਾ ਇੱਕ ਬੇਟਾ ਜੋ ਕਿ ਬਿਮਾਰ ਹੈ ਉਹ ਘਿਵਿਚ ਰਾਮ ਕਰ ਰਿਹਾ ਸੀ ਅਚਾਨਕ ਹੀ ਉਹਨਾਂ ਨੇ ਦੇਖਿਆ ਕਿ ਉਹਨਾਂ ਦੀਆਂ ਝੁੱਗੀਆਂ ਨੂੰ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਮੌਕੇ ਦੇ ਉੱਤੇ ਆ ਕੇ ਅੱਗ ਨੂੰ ਬੁਝਾਉਣ ਦੀ ਬੜੀ ਕੋਸ਼ਿਸ਼ ਕੀਤੀ ਪਰ ਅੱਗ ਨਾ ਬੁਝੀ ਅਤੇ ਦੇਖਦੇ ਦੇਖਦੇ ਉਹਨਾਂ ਦੇ ਸਾਹਮਣੇ ਉਹਨਾਂ ਦੀਆਂ ਝੁੱਗੀਆਂ ਤੇ ਉਹਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉਹਨਾਂ ਕਿਹਾ ਕਿ ਉਹਨਾਂ ਨੇ ਜ਼ਮੀਨ ਦਾ ਠੇਕਾ ਦੇਣਾ ਸੀ ਇਸ ਲਈ ਉਹਨਾਂ ਨੇ 2 ਲੱਖ ਰੁਪਏ ਰੱਖਿਆ ਹੋਇਆ ਸੀ ਜੋ ਕਿ ਨੋਟ ਅੱਧ ਸੜੇ ਵਰਗੇ ਹੋ ਚੁੱਕੇ ਹਨ। ਜਿਸ ਦੀ ਉਹਨਾਂ ਨੇ ਸਰਕਾਰ ਤੋਂ ਬਦਲਣ ਦੀ ਮੰਗ ਕੀਤੀ ਹੈ ਉੱਥੇ ਉਹਨਾਂ ਕਿਹਾ ਕਿ ਉਹਨਾਂ ਦਾ ਟੋਟਲ 7 ਤੋਂ 8 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹ ਫਿਲਹਾਲ ਅਗ ਲੱਗਣ ਦੇ ਕਾਰਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਮੌਕੇ ਤੇ ਪਹੁੰਚੀ ਫਾਇਰ ਬਗੇਡ ਦੀਆਂ ਗੱਡੀਆਂ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਜਾ ਰਿਹਾ ਹੈ। ਮਜੂਹਟ ਇਕਬਾਲ হোসেন ਇਹ ਕਿਹੜੀ ਜਗ੍ਹਾ 'ਚ ਇਹੋ ਆ ਖਾ ਗੁਜ਼ਾਰਾ ਟਾਪੇ ਦੇ ਪਿੱਛੇ ਹੈ। ਲੇਕਿਨ ਕੀ ਕੰਮ ਕਰਦੇ ਸੀ? ਸਭ ਚੀਜ਼ਾਂ ਕੰਮ। ਕੀ ਗੱਲ ਬਾਤ ਬੜੀ ਦੁੱਖਾਈ। ਪਤਾ ਨਹੀਂ ਲੱਗਿਆ ਅੱਗ ਲੱਗੀ ਸਾਰਾ ਸਮਾਨ ਜਾ ਗਿਆ 7-8 ਲੱਖ ਦਾ ਨੁਕਸਾਨ ਆਇਆ। ਅੱਛਾ ਜੀ। ਪਰ ਲੱਗਿਆ ਕਾਰਨ ਕੀ ਗੱਲ? ਕੋਈ ਪਤਾ ਨਹੀਂ ਲੱਗਿਆ ਅੱਗ ਕਿੱਥੋਂ ਪਈ ਕਿਸ ਨੂੰ। ਕਿੰਨਾ ਕ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ? ਸਾਨੂੰ ਤਾਂ ਬੜੀ ਇੱਥੇ ਤੋਂ ਪਰਿਵਾਰ ਵਿੱਚ ਕੌਣ ਕੌਣ ਮੌਜੂਦ ਹੈ ਜੀ ਤੁਹਾਡੇ ਮੇਰੇ ਦੋ ਬੱਚੇ ਹੈ ਇੱਕ ਸਾਡੀ ਕਰਦੀ ਹੈ ਇੱਕ ਮੈਂ ਬੋਹਰਾ ਨਹੀਂ ਗਈ ਹੋਈ ਪੇਕੇ ਅੱਛਾ ਜੀ ਹਾਂ ਹੋਰ ਸਾਡੇ ਸੰዱ ਦੇ ਬੱਚੇ ਹੈ ਹਾਂ ਜਿੰਨੇ ਪਰਿਵਾਰ ਕਿੰਨੇ ਰਹਿੰਦੇ ਸੀ ਇੱਥੇ ਦੋ ਪਰਿਵਾਰ ਦੋ ਪਰਿਵਾਰ ਹਾਂ ਜੀ ਬੱਚਾ ਕਸ਼ ਕਰਨੀ ਹੋਈ ਹਾਂ ਜੀ ਪੇਕੇ ਘਰ ਪਰ ਜਾਣੀ ਨਿਕਲਤ ਨਹੀਂ ਜਾਣੀ ਨਸਾਂ ਕੋਈ ਨਹੀਂ ਕੀ ਮੰਗ ਕਰਦੇ ਤੁਸੀਂ ਤਾਂ ਜੀ ਕਹਿੰਦੇ ਸਾਡੀ ਮਦਦ ਹੋਣੀ ਚਾਹੀਦੀ ਸੀ ਜੀ ਕਰੀ ਬੰਦੇ ਦੀ ਹੋਰ ਕੀ ਜੀ ਠੀਕੇ ਵਾਸਤੇ ਪੈ ਰੱਖੇ ਉਹ ਵੀ ਸੜ ਕੇ ਜਾ ਰਿਹਾ ਹੈ ਇੱਕੇ ਤੇ ਜ਼ਮੀਨ ਲੈ ਕੇ ਆ ਜੀ ਜਿਹੜੇ ਥੇਕੇ ਦੇ ਜਮੀਨ ਮੇਰੇ ਕੋਲ 24 ਕਿੱਲੇ ਹੈ ਬਾਈ ਅੱਛਾ ਜੀ ਹਾਂ ਤੇ ਨੁਕਸਾਨ ਕਿੰਨਾ ਕੁ ਹੋ ਗਿਆ ਟੋਟਲ ਨੁਕਸਾਨ 7-8 ਲੱਖ ਰੁਪਏ ਦਾ ਨੁਕਸਾਨ ਹੈ ਇਹ ਚੀਜ਼ ਜਿਹੜਾ ਘਰ ਵੀ ਸਾਰਾ ਲੋ ਸਾਬੀ ਸਾਬਿਆ ਸਾਢੀ ਮਹਸ ਹੋਣੀ ਚਾਹੀਦੀ ਯਾਰ ਓ ਕੀ ਨਮੀ ਤੁਹਾਡੇ ਮੰਗਲ ਸਿੰਘ ਜੀ ਆਪਣਾ ਦਸੂਆ ਫਾਇਰ ਫੇਰ ਤਾ ਸਾਨੂੰ ਜਿੱਦਾਂ ਅੱਗ ਦਾ ਪਤਾ ਲੱਗਾ ਆਪਾਂ ਅੱਗ ਮੌਕੇ ਤੇ ਪਹੁੰਚ ਗਏ ਸਾਡੀਆਂ ਗੱਡੀਆਂ ਲੱਗੀਆਂ ਪਾਣੀ ਪਾ ਮਾਰਦੀਆਂ ਪਈਆਂ ਨੇ ਤੇ ਆਪਾਂ ਦੇਖੋ ਜਿੱਨਾ ਪਰ ਅੱਗ ਦਾ ਕਾਰਨ ਨਹੀਂ ਹਲੇ ਸਾਨੂੰ ਪਤਾ ਲੱਗਾ ਨੁਕਸਾਨ ਹਲੇ ਕਾਫੀ ਹੋ ਗਿਆ ਗੱਡੇ ਦੇ ਭਜਾਉਂਦੇ ਪਏ ਆਂ ਜੀ ਦੇਖੋ ਪਤਾ ਲੱਗਦਾ ਦੋ ਆ ਗਈਆਂ ਜੀ ਬਾਕੀ ਆਂਦੀਆਂ ਪਈਆਂ ਇੱਕ ਗੱਡੀ ਹੋਰ ਆਂਦੀ ਪਈ ਹੈ ਇਹ ਸਾਰੇ ਦਾ ਅਸੀਂ ਸੜਕਸ ਰੱਖਿਆ ਬੋਸਦੇ ਜਵਾਨ ਪੇਪਰ ਮੇਲੇ ਲੱਗੇ ਖਲੋਤੀ ਸੀ ਸਾਨੂੰ ਰਾਗੀਰ ਤੋਂ ਪਹੁੰਚ ਗਿਆ ਵੀ ਉੱਥੇ ਦਾ ਗੁਲਜਾਟਾ ਬੇ ਮਗਰਲੇ ਬਣੇ ਝੁੱਗਿਆਂ ਨੂੰ ਅੱਗ ਲੱਗੀ ਜਿੱਦਾਂ ਹੀ ਅਸੀਂ ਪਹੁੰਚੇ ਆਂ ਉਹਦਿਆਂ ਨੂੰ ਅੱਗ ਬਹੁ ਯੋਰਾ ਤੇ ਸੀ ਸੜ ਗਿਆ ਇਸ ਮਾਣੇ ਨਵਜਰਾਂ ਦਾ ਪਰ ਜਾਨੀ ਨੁਕਸਾਨ ਨਹੀਂ ਹੋਇਆ ਮਾਲੀ ਨੁਕਸਾਨ ਬਹੁਤ ਹੋਇਆ ਨਾ ਦਾ ਜੋ ਦਾਣਾ ਪੱਕਾ ਹੀ ਜੋ ਬਿਸਤਰਾ ਹੀ ਇਹਨਾਂ ਦਾ ਸਾਰਾ ਸੜਕੇ ਸੁਆਹ ਹੋ ਚੁੱਕਾ ਹੈ ਗੱਲ ਇਹ ਹੈ ਅਭੀ ਪ੍ਰਸ਼ਾਸਨ ਨੇ ਮਕੇਰੀਆਂ ਚ ਬਹਰ ਵਗੇਟ ਦੀਆਂ ਗੱਡੀਆਂ ਹੈਗੀਆਂ ਪਰ ਡਰਾਈਵਰ ਨਹੀਂ ਹੁਣਦੇ ਹੈਗੇ ਇਹ ਜਿਹੜੀਆਂ ਗੱਡੀਆਂ ਦਸੂਹ ਆਈਆਂ ਦਸੂਹ ਜਿੰਨਾ ਚਿਰ ਉਹਨਾਂ ਨੂੰ ਆਉਣ ਨੂੰ ਲੱਗਾ ਉਹਨਾਂ ਚਿਰ ਨੂੰ ਇੱਥੇ ਸਭ ਕੁਝ ਸੜਕੇ ਸੁਆਹ ਹੋ ਚੁੱਕਾ ਹੈ ਇਹ ਕਿੰਨੇ ਕ ਲੱਗਦੇ ਨੁਕਸਾਨ ਹੋ ਗਿਆ ਜੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਇਹਨਾਂ ਵਿਚਾਰਿਆਂ ਦਾ ਜਿੰਨੀਆਂ 5 6 ਝੁਗੀਆਂ ਬਿਲਕੁਲ ਸੜ ਕੇ ਸੁਆਹ ਹੋ ਗਿਆ ਦਾਣਾ ਪੱਕਾ ਨਹੀਂ ਬਚਿਆ ਨਾ ਵਿਚਾਰਿਆਂ ਦਾ ਅੱਗ ਲੱਗਣ ਦੇ ਕਾਰਨ ਦਾ ਪਤਾ ਲੱਗਿਆ ਅੱਗ ਲੱਗਣ ਦੇ ਕਾਰਨ ਇਹਨਾਂ ਦਾ ਪਤਾ ਲੱਗਾ ਜੀ ਆਲੇ ਦੁਆਲੇ ਤੇ ਸਬਜ਼ੀ ਸਾਰੀ ਕੋਈ ਬਿਜਲੀ ਬਿਜਲੀ ਛਾੜ ਸਰਕਟ ਵੀ ਨਹੀਂ ਹੋਇਆ ਇਦਾਂ ਦਾ ਬੱਤੀ ਵੀ ਨਹੀਂ ਕਿਤੇ ਪਰ ਨਿਆਣੇ ਸਨ ਇਹਨਾਂ ਦੇ ਵਿੱਚ ਨਿਚੇ-ਨੇਕੇ ਜਿਹੜੇ ਆਪਦੇ ਬਾਹਰ ਕਿਤੇ ਗਏ ਸ ਪਰ ਜੋ ਨੁਕਸਾਨ ਬਹੁਤ ਹੋਣ ਕਰਕੇ ਸਾਰਾ ਮਤ ਕਿ ਝੁਗੀਆਂ ਸੜ ਕੇ ਸੁਆਹ ਹੋ ਚੁੱਕੀਆਂ ਦਾਣਾ ਪੱਕਾ ਕੀ ਏ ਟੂ ਜੈਡ ਸਮਾਨ ਸੜ ਗਿਆ ਜੀ ਇਹਨਾਂ ਦਾ ਕਿੰਨੇ ਪਰਿਵਾਰ ਰਹਿੰਦੇ ਸੀ ਗਲਪੀ ਇਹ ਘਰ ਤੋਂ ਘਾਟੀ ਮੈਂ 5-6 ਪਰਿਵਾਰ ਹੋਣੇ ਜੀ ਇੱਥੇ